ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ, ਇਸ ਕੋਠੀ ਦੀ ਜਗ੍ਹਾ ਵੱਡੇ ਦਸ ਮਰਲੇ ਹੈ ਜੀ। ਗਲੀ ਦਾ ਵਿਊ ਤੁਹਾਨੂੰ ਸਾਰਾ ਦਿਖਾ ਦਿੱਤਾ ਹੈ। ਕੋਠੀ ਦੀ ਪਹਿਲਾਂ ਤੁਹਾਨੂੰ ਬਾਹਰੋਂ ਫਰੰਟ ਸਾਰੀ ਦਿਖਾ ਦਿੰਦੇ ਹਾਂ ਇੱਕ ਵਾਰੀ। ਇਹ ਕੋਠੀ ਦੋ ਮੰਜ਼ਲ ਬਣੀ ਹੋਈ ਹੈ ਅਤੇ ਦੋ ਗਲੀਆਂ ਹੈ ਜੀ। ਦੋਨੋਂ ਤਰਫ ਫਰੰਟ ਹੈਗੀ ਹੈ, ਟੂ ਸਾਈਡ ਓਪਨ ਹੈ। ਆਹ ਦੇਖੋ ਜੀ, ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਪਹਿਲਾਂ ਤੁਸੀਂ ਫਰੰਟ ਸਾਰੀ ਦੇਖ ਲਓ। ਕੋਠੀ ਅਜੇ ਕੁਝ ਟਾਈਮ ਪਹਿਲਾਂ ਹੀ ਤਿਆਰ ਕਰਵਾਈ ਸੀ ਮਾਲਕਾਂ ਨੇ। ਮਾਲਕ ਬਾਹਰ ਰਹਿੰਦੇ ਹੋਣ ਕਰਕੇ ਵੇਚ ਰਹੇ ਨੇ। ਆਹ ਦੇਖੋ ਜੀ, ਫਰੰਟ ਤੇ ਦੋ ਗੇਟ ਲੱਗੇ ਹੋਏ ਨੇ। ਇੱਕ ਵੱਡਾ ਗੇਟ ਲੱਗਿਆ, ਉਹਦੇ ਨਾਲ ਹੀ ਇੱਕ ਛੋਟਾ ਗੇਟ ਲੱਗਾ ਹੋਇਆ। ਕਾਰ, ਗੱਡੀ ਵਗੈਰਾ ਕੋਈ ਅੰਦਰ ਲਗਾਉਣੀ ਹੋਵੇ ਤਾਂ ਵੱਡਾ ਗੇਟ ਖੋਲ੍ਹ ਕੇ ਲਗਾ ਸਕਦੇ ਹੋ। ਆਮ ਆਪਾਂ ਜਦੋਂ ਅੰਦਰ ਬਾਹਰ ਹੁੰਨੇ ਆ ਤਾਂ ਉਹਦੇ ਲਈ ਛੋਟਾ ਗੇਟ ਲੱਗਾ ਹੋਇਆ ਜੀ ਅਲੱਗ ਤੋਂ। ਬਾਕੀ ਤੁਹਾਨੂੰ ਗਲੀ ਵਾਲੇ ਪਾਸੋਂ ਵੀ ਦਿਖਾ ਦਿੰਨੇ ਆ। ਆਹ ਮੇਨ ਤੇ ਫਰੰਟ ਆ ਗਈ। ਇੱਕ ਫਰੰਟ ਗਲੀ ਨੂੰ ਲੱਗਦੀ ਹੈ, ਦੋ ਗਲੀਆਂ ਹੋਣ ਕਰਕੇ। ਉਹ ਵੀ ਤੁਹਾਨੂੰ ਦਿਖਾ ਦਿੰਨੇ ਉਧਰਲੇ ਪਾਸੋਂ ਵੀ। ਮਾਲਕਾਂ ਨੇ ਪਿਛਲੇ ਪਾਸੇ ਵੀ ਬੈਕ ਸਾਈਡ ਤੇ ਵੀ ਵਿਹੜਾ ਛੱਡਿਆ ਹੋਇਆ, ਆਪਣੀ ਜਗ੍ਹਾ ਛੱਡ ਕੇ ਬਣਾਈ ਹੋਈ ਹੈ ਕੋਠੀ ਇਹ। ਉਹਦੇ ਕਰਕੇ ਸਾਰੀ ਕੋਠੀ ਹਵਾਦਾਰ ਹੈ, ਕਿਉਂਕਿ ਤਿੰਨ ਪਾਸੋਂ ਓਪਨ ਹੋ ਗਈ, ਦੋ ਪਾਸੇ ਤਾਂ ਗਲੀਆਂ ਲੱਗਦੀਆਂ ਨੇ, ਤੀਜੇ ਪਾਸੇ ਉਹਨਾਂ ਨੇ ਆਪਣਾ ਇੱਕ ਪਰਸਨਲ ਛੱਡਿਆ ਵਿਹੜਾ, ਉਹਦੇ ਨਾਲ ਸਾਰੀ ਕੋਠੀ ਹਵਾਦਾਰ ਬਣੀ ਹੋਈ ਹੈ। ਪਿਛਲੇ ਪਾਸੇ ਵੀ ਖਿੜਕੀਆਂ ਵਗੈਰਾ ਲੱਗੇ ਹੋਏ, ਦਰਵਾਜ਼ੇ ਵਗੈਰਾ ਕੱਢੇ ਹੋਏ ਨੇ, ਤੁਹਾਨੂੰ ਉਹਦਾ ਵੀ ਦਿਖਾ ਦਿੰਨੇ ਆ। ਪਿਛਲਾ ਵਿਹੜਾ ਵੀ ਗੇਟ ਲੱਗਾ ਹੋਇਆ ਉਹਨੂੰ, ਉਹ ਵੀ ਤੁਹਾਨੂੰ ਜਗ੍ਹਾ ਦਿਖਾ ਦਿੰਨੇ ਆ ਬਾਹਰੋਂ ਬਾਹਰ ਪਹਿਲਾਂ। ਆਹ ਦੇਖੋ ਜੀ, ਆਹ ਗੇਟ ਲੱਗਾ ਹੋਇਆ, ਇਹ ਬੈਕ ਸਾਈਡ ਤੇ ਜਿਹੜੀ ਜਗ੍ਹਾ ਛੱਡੀ ਹੋਈ ਹੈ ਇਹਨਾਂ ਨੇ ਵਿਹੜਾ ਟਾਈਪ, ਇਹ ਉਹ ਗੇਟ ਹੈ ਜੀ। ਇੱਧਰੋਂ ਬਾਹਰੋਂ ਬਾਹਰ ਵੀ ਐਂਟਰੀ ਕਰ ਸਕਦੇ ਹੋ ਤੇ ਅੰਦਰਲੇ ਪਾਸੋਂ ਵੀ ਐਂਟਰੀ ਹੈਗੀ ਹੈ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਸਾਰੀ ਦਿਖਾ ਦਿੰਨੇ ਆ ਕੋਠੀ। ਆ ਦੇਖੋ ਜੀ, ਸਾਰੇ ਪਾਸੇ ਕੈਮਰਾ ਘੁਮਾ ਰਹੇ ਤੇ ਦੇਖ ਲਓ ਇੱਕ ਵਾਰੀ, ਫਿਰ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਨੇ ਆ ਜੀ। ਕੋਠੀ ਦੀ ਐਂਟਰੀ ਤੇ ਇੱਕ ਸਾਈਡ ਤੇ ਵਾਸ਼ਰੂਮ ਬਣੇ ਹੋਏ ਹਨ। ਆਹ ਦੇਖੋ ਜੀ, ਉਹਦੇ ਬਾਹਰ ਹੀ ਵਾਸ਼ ਬੇਸਿਨ ਲੱਗਾ ਹੋਇਆ। ਇਹ ਜੀ ਇੱਕ ਵਾਸ਼ਰੂਮ ਬਾਹਰ ਬਣਿਆ ਹੋਇਆ, ਤਿੰਨ ਵਾਸ਼ਰੂਮ ਅੰਦਰ ਬਣੇ ਹੋਏ ਹਨ। ਆਹ ਜੀ ਖੁੱਲ੍ਹਾ ਡੁੱਲਾ ਪਹਿਲਾਂ ਵਿਹੜਾ ਹੈਗਾ ਬਣਿਆ ਹੋਇਆ। ਕੋਠੀ ਵਿੱਚ ਟੋਟਲ ਛੇ ਕਮਰੇ ਬਣੇ ਹੋਏ ਹਨ, ਇੱਕ ਰਸੋਈ ਬਣੀ ਹੋਈ ਹੈ, ਚਾਰ ਬਾਥਰੂਮ ਬਣੇ ਹੋਏ ਹਨ, ਤਿੰਨ ਬਾਥਰੂਮ ਅੰਦਰ ਬਣੇ ਹੋਏ ਨੇ, ਇੱਕ ਬਾਥਰੂਮ ਬਾਹਰ ਬਣਿਆ ਹੋਇਆ।
ਤਿੰਨ ਕਮਰੇ ਨੀਚੇ ਬਣੇ ਹੋਏ ਆ, ਤਿੰਨ ਕਮਰੇ ਉੱਪਰ ਬਣੇ ਹੋਏ ਆ ਤੇ ਇੱਕ ਮੂਹਰੇ ਵਿਹੜਾ ਬਣਿਆ ਹੋਇਆ, ਇੱਕ ਪਿਛਲੇ ਪਾਸੇ ਵਿਹੜਾ ਬਣਿਆ ਹੈ ਜੀ। ਕੋਠੀ ਦੀ ਜਗ੍ਹਾ ਤੁਹਾਨੂੰ ਦੱਸ ਦਿੱਤੀ ਸੀਗੀ ਕਿ ਦਸ ਮਰਲੇ ਆ। ਸਾਰੇ ਕਮਰੇ ਖੁੱਲ੍ਹੇ ਡੁੱਲੇ ਆ ਅਤੇ ਹਵਾਦਾਰ ਬਣੇ ਹੋਏ ਨੇ। ਬਾਕੀ ਤੁਸੀਂ ਵੀਡੀਓ ਵਿੱਚ ਸਾਰਾ ਦੇਖ ਹੀ ਰਹੇ ਹੋ। ਮਾਲਕਾਂ ਦਾ ਨੰਬਰ ਵੀ ਤੁਹਾਨੂੰ ਦੇ ਦਿੰਨੇ ਆ, ਉਨਾਸੀ ਨੌ ਸੌ ਛਿਆਸੀ ਚਾਲੀ ਜ਼ੀਰੋ ਜ਼ੀਰੋ ਸੱਤ, ਇਹ ਜੀ ਮਾਲਕਾਂ ਦਾ ਨੰਬਰ। ਤੁਸੀਂ ਕੁਛ ਵੀ ਉਹਨਾਂ ਦਾ ਰੇਟ ਬਾਰੇ ਜਾਂ ਲੋਕੇਸ਼ਨ ਬਾਰੇ ਗੱਲ ਕਰਨੀ ਹੋਵੇ ਕਰ ਸਕਦੇ ਹੋ। ਬਾਕੀ ਤੁਹਾਨੂੰ ਰੇਟ ਤੇ ਲੋਕੇਸ਼ਨ ਆਪਾਂ ਵੀ ਦੱਸ ਦਿੰਨੇ ਆ। ਆਹ ਦੇਖੋ ਜੀ, ਸਾਰੀ ਕੋਠੀ ਨੂੰ ਪੱਥਰ ਲੱਗਾ ਹੋਇਆ ਫਰਸ਼ ਤੇ। ਆਹ ਕਿਚਨ ਬਣੀ ਹੋਈ ਹੈ, ਕਿਚਨ ਵੀ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ। ਕਲੀ ਪੇਂਟ ਦਾ ਕੰਮ ਸਾਰਾ ਨਵਾਂ ਹੀ ਹੋਇਆ ਜੀ ਅਜੇ। ਮਾਲਕਾਂ ਨੇ ਕੋਠੀ ਵਿੱਚ ਕੋਈ ਕਮੀ ਨਹੀਂ ਛੱਡੀ ਹੋਈ ਜੀ। ਡਾਊਨ ਸੀਲਿੰਗ ਵੀ ਸਾਰੀ ਹੋਈ ਹੋਈ ਹੈ। ਐਲੂਮੀਨੀਅਮ ਦਰਵਾਜ਼ੇ ਸਾਰੇ ਪਾਸੇ ਲੱਗੇ ਹੋਏ ਨੇ। ਆਹ ਜੀ ਬੈਕ ਸਾਈਡ ਵਾਲਾ ਏਰੀਆ ਤੁਹਾਨੂੰ ਦੱਸਿਆ, ਜਿਹੜਾ ਵਿਹੜਾ ਬੈਕ ਸਾਈਡ ਤੇ ਬਣਾਇਆ ਹੋਇਆ ਉਹਨਾਂ ਨੇ ਤਾਂ ਕਿ ਪੂਰੀ ਕੋਠੀ ਹਵਾਦਾਰ ਹੋਵੇ। ਆ ਦੇਖੋ, ਤੁਹਾਨੂੰ ਬਾਹਰੋਂ ਵੀ ਇਹ ਗੇਟ ਦਿਖਾਇਆ ਸੀਗਾ। ਸੇਫਟੀ ਵਾਸਤੇ ਉੱਪਰ ਸਾਰੇ ਐਂਗਲ ਲੱਗੇ ਹੋਏ ਨੇ। ਆਹ ਦੇਖੋ ਜੀ, ਬੈਕ ਸਾਈਡ ਤੋਂ ਹੈ, ਪੂਰੀ ਕੋਠੀ ਹਵਾਦਾਰ ਬਣਾਈ ਹੋਈ ਹੈ। ਤੁਹਾਨੂੰ ਦੂਜੀ ਮੰਜ਼ਿਲ ਵੀ ਦਿਖਾ ਦਿੰਨੇ ਆ। ਲੋਬੀ ਏਰੀਆ ਵਿੱਚੋਂ ਹੀ ਦੂਜੀ ਮੰਜ਼ਿਲ ਤੇ ਪੌੜੀਆਂ ਚੜ੍ਹਦੀਆਂ ਹਨ। ਆਹ ਦੇਖੋ ਜੀ, ਪੌੜੀਆਂ ਤੇ ਵੀ ਸਾਰਾ ਪੱਥਰ ਲੱਗਾ ਹੋਇਆ, ਦੀਵਾਰਾਂ ਤੇ ਟਾਇਲ ਲੱਗੀ ਹੋਈ ਹੈ। ਪੌੜੀਆਂ ਤੇ ਵੀ ਲਗਭਗ ਤਿੰਨ ਤੋਂ ਚਾਰ ਫੁੱਟ ਟਾਇਲ ਲੱਗੀ ਹੋਈ ਹੈ ਹਰ ਦੀਵਾਰ ਤੇ ਸਾਰੇ ਪਾਸੇ। ਆ ਦੇਖੋ, ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਵਿੱਚ, ਉੱਪਰ ਵੀ ਸਾਰੇ ਦਰਵਾਜ਼ੇ ਐਲੂਮੀਨੀਅਮ ਦੇ ਲੱਗੇ ਹੋਏ ਹਨ। ਕੋਠੀ ਦੀ ਡਿਮਾਂਡ ਮਾਲਕਾਂ ਨੇ ਪਚਵੰਜਾ ਲੱਖ ਰੁਪਏ ਰੱਖੀ ਹੈ। ਕੋਠੀ ਦਾ ਜਿਹੜਾ ਐਡਰੈਸ ਹੈਗਾ ਉਹ ਜੀ ਆਦਮਪੁਰ ਸ਼ਹਿਰ, ਬੈਂਸ ਕਲੋਨੀ ਵਿੱਚ ਬਣੀ ਹੋਈ ਹੈ ਕੋਠੀ। ਬਾਕੀ ਪ੍ਰੋਪਰ ਲੋਕੇਸ਼ਨ ਤੁਸੀਂ ਫੋਨ ਨੰਬਰ ਦਿੱਤਾ ਹੋਇਆ ਮਾਲਕਾਂ ਦਾ, ਉੱਤੇ ਫੋਨ ਕਰਕੇ ਪੁੱਛ ਸਕਦੇ ਹੋ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਦੂਜੀ ਮੰਜ਼ਿਲ ਤੇ ਵੀ ਸਾਰੇ ਫਰਸ਼ ਤੇ ਪੱਥਰ ਲੱਗਾ ਹੋਇਆ। ਬਾਕੀ ਤੁਸੀਂ ਵੀਡੀਓ ਦੇਖ ਹੀ ਲਿਆ, ਸਾਰੇ ਪਾਸੇ ਖਿੜਕੀਆਂ ਤੋਂ ਲੈ ਕੇ ਦਰਵਾਜ਼ੇ ਸਾਰੇ ਐਲੂਮੀਨੀਅਮ ਦੇ ਲੱਗੇ ਹੋਏ ਹਨ। ਤੁਹਾਨੂੰ ਵਾਧੇ ਵਾਲੇ ਪਾਸੋਂ ਵੀ ਸਾਰਾ ਦਿਖਾ ਦਿੰਨੇ ਆ। ਦੇਖੋ ਜੀ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।